ਰੋਸ, ਰੋਸ, ਰੋਸ। ਅੱਜ ਅਸੀਂ ਸਾਡੇ ਵਿਸ਼ਵ ਪੱਧਰੀ ਹੋਣਹਾਰ ਸ਼ੁਭਦੀਪ ਸਿੱਧੂ ਮੂਸੇਵਾਲੇ ਦੇ ਪਿੰਡ ਪਹੁੰਚੇ ਹੋਏ ਆ। ਅੱਜ ਦੋ ਸਾਲ ਦੂਸਰੀ ਬਰਸੀ, ਗੁਰਦੁਆਰਾ ਸਾਹਿਬ ਮੱਥਾ ਟੇਕਿਆ, ਸਰਦਾਰ ਬਲਕੌਰ ਸਿੰਘ ਨੂੰ ਮਿਲੇ, ਸਾਡੀ ਭੈਣ ਚਰਨ ਕੌਰ ਨੂੰ ਮਿਲੇ, ਉਹਨਾਂ ਨਾਲ ਦੁੱਖ ਸਾਂਝਾ ਕੀਤਾ ਔਰ ਇੱਥੇ ਆਣ ਕੇ ਤੁਹਾਡੇ ਨਾਲ ਰੋਸ ਸਾਂਝਾ ਕਰਨ ਵਾਸਤੇ ਆਏ ਆ। ਬੜੇ ਅਫਸੋਸ ਦੀ ਗੱਲ ਹੈ ਕਿ ਸਾਡੇ ਪੰਜਾਬ ਦੀ ਧਰਤੀ ਤੇ ਸਾਡਾ ਪੰਜਾਬ ਦਾ ਹੀਰਾ ਮਾਰਿਆ ਗਿਆ, ਕਤਲ ਕਰ ਦਿੱਤਾ ਗਿਆ, ਪਰ ਦੋ ਸਾਲ ਬੀਤ ਜਾਣ ਤੋਂ ਬਾਅਦ ਵੀ ਇਨਸਾਫ ਨਹੀਂ ਮਿਲ ਸਕਿਆ। ਇਹਦੇ ਨਾਲੋਂ ਵੱਡਾ ਅਨਿਆਏ, ਇਹਦੇ ਨਾਲੋਂ ਵੱਡਾ ਮੈਂ ਸਮਝਦਾ ਕਿ ਅ, ਪੰਜਾਬ ਵਾਸਤੇ ਕੋਈ ਦੁਖਦਾਈ ਰੰਜ ਵਾਲੀ ਗੱਲ ਨਹੀਂ ਹੋ ਸਕਦੀ। ਔਰ ਬਲਕੌਰ ਸਿੰਘ ਔਰ ਚਰਨ ਸਿੰਘ, ਚਰਨ ਕੌਰ ਜੀ ਕਿਹੜੇ ਅਫਸਰ ਨੂੰ ਨਹੀਂ ਮਿਲੇ, ਕਿਹੜੇ ਮੰਤਰੀ ਨੂੰ ਨਹੀਂ ਮਿਲੇ, ਕਿਹੜੇ ਮੁੱਖ ਮੰਤਰੀ ਨੂੰ ਨਹੀਂ ਮਿਲੇ, ਕਿਹੜੇ ਪੁਲਿਸ ਵਾਲਿਆਂ ਨੂੰ ਨਹੀਂ ਮਿਲੇ, ਪਰ ਕੁਝ ਹੱਥ ਨਹੀਂ ਪਿਆ। ਔਰ ਜਿਹੜੇ ਇਹਨਾਂ ਨੇ ਚਾਰ ਤੋਂ ਪੰਜ ਨਾਮ ਪਰਿਵਾਰ ਨੇ ਲਿਖਾਏ ਪੁਲਿਸ ਨੂੰ, ਉਹਨਾਂ ਨੂੰ ਕਿਸੇ ਨੇ ਪੁੱਛਿਆ ਨਹੀਂ ਯਾਰ, ਉਹ ਦੋ ਸਾਲ ਦਾ ਇਨਵੈਸਟੀਗੇਟ ਹੀ ਨਹੀਂ ਕੀਤਾ। ਇੱਥੋਂ ਸਾਫ਼ ਹੋ ਗਿਆ ਕਿ ਮਨਸੂਬਾ ਪੰਜਾਬ ਸਰਕਾਰ ਦਾ ਅੰਦਰੋਂ ਦਿਲ ਦਿਲ ਮੈਲਾ ਹੈ ਔਰ ਇਨਸਾਫ ਦੇਣਾ ਨਹੀਂ ਚਾਹੁੰਦੇ। ਪਹਿਲੀ ਗੱਲ ਤਾਂ ਸ਼ਾਇਦ ਉਹ ਮਰਦਾ ਹੀ ਨਾ। ਉਹਨੂੰ ਬਲਕੌਰ ਸਿੰਘ ਜੀ ਨੇ ਦੱਸਿਆ ਕਿ ਜਿਹੜੀ ਇਲੈਕਸ਼ਨ ਤੋਂ ਬਾਅਦ ਚੁੱਪ ਚਪੀਤੇ ਸਿਕਿਉਰਿਟੀ ਤਾਂ ਵੈਸੇ ਚਲੀ ਗਈ ਸੀਗੀ, ਕਿਸੇ ਨੂੰ ਪਤਾ ਹੀ ਨਹੀਂ ਸੀਗਾ ਔਰ ਅ, ਕੋਈ ਹਮਲਾ ਨਹੀਂ ਹੋਇਆ। ਪਰ ਜਦੋਂ ਇਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ, ਸਾਰਿਆਂ ਨੇ ਪਾਤਾ, ਭਗਵੰਤ ਮਾਨ ਨੇ ਆਫੀਸ਼ੀਅਲ ਪੇਜਿਸ ਤੇ, ਆ ਬਲਤੇਜ ਪੰਨੂ ਨੇ, ਚੌਵੀ ਘੰਟਿਆਂ 'ਚ ਗੈਂਗਸਟਰਾਂ ਨੇ ਮਾਰ ਦਿੱਤਾ। ਇਹਦਾ ਮਤਲਬ ਹੈ ਕਿ ਜਿਹੜਾ ਸੋਸ਼ਲ ਮੀਡੀਆ ਤੇ ਇਨਫੋਰਮੇਸ਼ਨ ਗਈ ਇਸ ਅ, ਸਾਡੇ ਹੋਣਹਾਰ ਸ਼ੁਭਦੀਪ ਦੀ, ਉਹਦੇ ਕਰਕੇ ਇਹਦਾ ਕਤਲ ਹੋਇਆ। ਹੁਣ ਆਮ ਲੋਕਾਂ ਤੇ ਤਾਂ ਪੰਜ ਮਿੰਟ 'ਚ ਪਰਚਾ ਦਰਜ ਹੋ ਜਾਂਦਾ, IT act, ਫਲਾਨਾ ਐਕਟ, ਫਲਾਨਾ ਐਕਟ। ਮਾੜਾ ਜਿਹਾ ਕੋਈ ਟਵੀਟ ਕਰੇ ਕੇਜਰੀਵਾਲ ਦੇ ਖਿਲਾਫ, ਉਹਨੂੰ ਪੁਲਿਸ ਦਿੱਲੀਓਂ ਚੱਕਣ ਚੱਲ ਜਾਂਦੀ ਆ। ਕੋਈ ਮਾੜਾ ਜਿਹਾ Video ਪਾ ਦੇ, ਉਹਨਾਂ ਨੂੰ ਜੰਮੂ ਜੰਮੂ ਤੋਂ ਚੁੱਕਣ ਚੱਲ ਜਾਂਦੀ ਆ। ਇਸ ਬੰਦੇ ਦੀ ਵੀ- ਸਾਰੀ ਇਨਫੋਰਮੇਸ਼ਨ ਸਿਕਿਉਰਿਟੀ ਵਿਡਰਾਅਲ ਦੀ ਸ਼ਰੇਆਮ ਸ਼ੇਅਰ ਕਰਕੇ ਦੱਸਿਆ ਗਿਆ ਕਿ ਹੁਣ ਚੱਕ ਦਿਓ ਕੰਮ, ਔਰ ਉਹਨਾਂ ਨੇ ਕਤਲ ਕਰ ਦਿੱਤਾ। ਔਰ ਕਾਤਲ ਜੇਲ੍ਹਾਂ ਵਿੱਚ ਵੀਆਈਪੀ ਟ੍ਰੀਟਮੈਂਟ, ਮੌਜਾਂ ਕਰ ਰਹੇ ਨੇ, ਇੰਟਰਵਿਊਆਂ ਦੇ ਰਹੇ ਨੇ, ਪਸੰਦੀਦਾ ਖਾਣੇ ਖਾ ਰਹੇ ਨੇ। ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾ ਰਿਹਾ ਇੰਡੀਆ ਦੀ ਸਟੇਟ ਵੱਲੋਂ ਵੀ ਔਰ ਸਾਡੇ ਆਪਣੇ ਭਗਵੰਤ ਦੀ ਸਟੇਟ ਵੱਲੋਂ ਵੀ। ਇਹਦੇ ਨਾਲੋਂ ਜ਼ਿਆਦਾ ਅਫਸੋਸ ਨਹੀਂ ਹੋ ਸਕਦਾ ਮੇਰੇ ਵੀਰੋ। ਆਹ ਦੇਖ ਲਓ ਕਿੱਦਾਂ ਲੋਕੀ ਹਰ ਸਾ- ਹਰ ਹਰ ਐ- ਐਤਵਾਰ ਇੱਥੇ ਬੜੀ ਵੱਡੀ ਤਾਦਾਦ 'ਚ ਲੋਕੀ ਪਹੁੰਚ ਕੇ ਇਹ ਉਹਦਾ ਦੁੱਖ ਮਨਾਉਂਦੇ ਨੇ। ਪਤਾ ਨਹੀਂ ਭਗਵੰਤ ਦੇ ਮੰਤਰੀਆਂ ਨੂੰ, ਆ ਮੀਤ ਹੇਅਰ ਵਰਗੇ ਜਿਹੜੇ ਇਲੈਕਸ਼ਨਾਂ ਲੜਦੇ ਨੇ, ਇਹਨਾਂ ਨੂੰ ਕੀ ਸਵਾਦ ਆਉਂਦਾ। ਇੱਕ ਮੁੰਡਾ ਜੀਵਨ ਜੋਤ ਮਾਨਸਾ, ਉਹਦਾ ਚਲਾਨ ਵਿੱਚ ਨਾਮ ਹੈ।
ਔਰ ਉਹਦੀ ਐਲਓਸੀ ਖੁੱਲੀ ਹੋਈ ਹੈ ਕਿ ਉਹ ਬਾਹਰ ਨਹੀਂ ਜਾ ਸਕਦਾ, ਉਹਨੂੰ ਆਪਣੀ ਕੈਂਪੇਨ ਵਿੱਚ ਨਾਲ ਲਈ ਫਿਰਦੇ ਨੇ। ਕੀ ਕਹਿਣਾ ਚਾਹੁੰਦੇ ਨੇ ਕਿ ਅਸੀਂ ਤੁਹਾਡੇ ਜ਼ਖਮਾਂ ਦੇ ਉੱਤੇ ਲੂਣ ਛਿੜਕ ਰਹੇ ਹਾਂ? ਤੁਸੀਂ ਇਨਸਾਫ ਨਹੀਂ ਦੇਣਾ, ਉਹ ਇੱਕ ਅਲੱਗ ਗੱਲ ਹੈ, ਪਰ ਘੱਟੋ ਘੱਟ ਉਹਨਾਂ ਦੇ ਜਜ਼ਬਾਤਾਂ ਨੂੰ ਰੌਂਦੋ ਤਾਂ ਨਾ ਨਾ ਤੁਸੀਂ ਤਾਂ ਆਪਣੀ ਪੈਰ ਦੇ ਥੱਲੇ ਕੁਚਲ ਰਹੇ ਹੋ ਉਹਨਾਂ ਦੇ ਜਜ਼ਬਾਤਾਂ ਨੂੰ। ਉਹਨਾਂ ਦਾ ਪੁੱਤ ਸੀਗਾ, ਅੱਖਾਂ ਬੰਦ ਕਰਕੇ ਸੋਚੋ, ਅਗਰ ਤੁਹਾਡੇ ਪੁੱਤ ਨਾਲ ਇਹ ਹੋਇਆ ਹੁੰਦਾ ਤਾਂ ਤੁਸੀਂ ਕੀ ਕਰਦੇ? ਇਸ ਲਈ ਅਸੀਂ ਤਾਂ ਇਨਸਾਫ ਲੈ ਕੇ ਹਟਾਂਗੇ। ਉਹਦੀ ਵਾਹਿਗੁਰੂ ਦੀ ਅਦਾਲਤ ਵਿੱਚ ਦੇਰ ਤਾਂ ਹੋ ਸਕਦੀ ਹੈ, ਅੰਧੇਰ ਨਹੀਂ ਹੋਵੇਗਾ। ਜਿੱਦਣ ਪ੍ਰਮਾਤਮਾ ਮੌਕਾ ਦੇਵੇਗਾ, ਸਿੱਧੂ ਸ਼ੁਭਦੀਪ ਸਿੱਧੂ ਮੂਸੇਵਾਲੇ ਦਾ ਇੱਕ ਇੱਕ ਪਾਈ ਦਾ ਹਿਸਾਬ ਲਿਆ ਜਾਵੇਗਾ। ਇਹ ਪੰਜਾਬ ਦੀ ਸਪਿਰਿਟ ਹੈ, ਇਹ ਸਾਡੇ ਪੁਰਖਿਆਂ ਦਾ ਕਹਿਣਾ ਹੈ ਔਰ ਸਾਡੇ ਪੁਰਖੇ ਇਸੇ ਧਰਤੀ ਦੇ ਉੱਤੇ ਲੜਦੇ ਲੜਦੇ ਇਸ ਧਰਤੀ ਤੇ ਬਹੁਤ ਖੂਨ ਡੁੱਲਿਆ ਹੋਇਆ। ਇਸ ਕਰਕੇ ਕਤਰਾ ਕਤਰਾ ਸ਼ੁਭਦੀਪ ਸਿੱਧੂ ਮੂਸੇਵਾਲੇ ਦੇ ਖੂਨ ਦਾ ਹਿਸਾਬ ਅਵਸ਼ ਲਿਆ ਜਾਵੇਗਾ। ਮੇਰੀ ਵਾਹਿਗੁਰੂ ਦੇ ਚਰਨਾਂ 'ਚ ਇਹ ਅਰਦਾਸ ਹੈ ਕਿ ਸ਼ੁਭਦੀਪ ਦੀ ਆਤਮਾ ਨੂੰ ਆਤਮਿਕ ਸ਼ਾਂਤੀ ਮਿਲੇ, ਪਿੱਛੇ ਪਰਿਵਾਰ ਨੂੰ ਲੜਨ ਦੀ ਹਿੰਮਤ ਬਖਸ਼, ਉਹਨਾਂ ਨੂੰ ਤੁਰੇ ਜਾਣ ਦੀ ਹਿੰਮਤ ਬਖਸ਼ ਕੇ ਇਸ ਆਪਣੇ ਹੋਣਹਾਰ ਪੁੱਤ ਦਾ, ਪੰਜਾਬ ਦੇ ਪੁੱਤ ਦਾ ਉਹ ਇਨਸਾਫ ਲੈ ਕੇ ਤੇ ਫਿਰ ਸਾਨੂੰ ਸ਼ਾਂਤੀ ਮਿਲੇਗੀ। ਬਹੁਤ ਬਹੁਤ ਮੇਰੇ ਨਾਲ ਜੁੜਨ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸੁਖਪਾਲ ਸਿੰਘ ਜੀ ਖਹਿਰਾ, ਸੁਖਪਾਲ ਸਿੰਘ।
ਦੋਸਤੋ, ਰੋਸ, ਰੋਸ, ਰੋਸ। ਅੱਜ ਅਸੀਂ ਸਾਡੇ ਵਿਸ਼ਵ ਪੱਧਰੀ ਹੋਣਹਾਰ ਸ਼ੁਭਦੀਪ ਸਿੱਧੂ ਮੂਸੇਵਾਲੇ ਦੇ ਪਿੰਡ ਪਹੁੰਚੇ ਹੋਏ ਆ। ਅੱਜ ਦੋ ਸਾਲ ਦੂਸਰੀ ਬਰਸੀ, ਗੁਰਦੁਆਰਾ ਸਾਹਿਬ ਮੱਥਾ ਟੇਕਿਆ, ਸਰਦਾਰ ਬਲਕੌਰ ਸਿੰਘ ਨੂੰ ਮਿਲੇ, ਸਾਡੀ ਭੈਣ ਚਰਨ ਕੌਰ ਨੂੰ ਮਿਲੇ, ਉਹਨਾਂ ਨਾਲ ਦੁੱਖ ਸਾਂਝਾ ਕੀਤਾ ਔਰ ਇੱਥੇ ਆਣ ਕੇ ਤੁਹਾਡੇ ਨਾਲ ਰੋਸ ਸਾਂਝਾ ਕਰਨ ਵਾਸਤੇ ਆਏ ਆ। ਬੜੇ ਅਫਸੋਸ ਦੀ ਗੱਲ ਹੈ ਕਿ ਸਾਡੇ ਪੰਜਾਬ ਦੀ ਧਰਤੀ ਤੇ ਸਾਡਾ ਪੰਜਾਬ ਦਾ ਹੀਰਾ ਮਾਰਿਆ ਗਿਆ, ਕਤਲ ਕਰ ਦਿੱਤਾ ਗਿਆ, ਪਰ ਦੋ ਸਾਲ ਬੀਤ ਜਾਣ ਤੋਂ ਬਾਅਦ ਵੀ ਇਨਸਾਫ ਨਹੀਂ ਮਿਲ ਸਕਿਆ। ਇਹਦੇ ਨਾਲੋਂ ਵੱਡਾ ਅਨਿਆਏ, ਇਹਦੇ ਨਾਲੋਂ ਵੱਡਾ ਮੈਂ ਸਮਝਦਾ ਕਿ ਪੰਜਾਬ ਵਾਸਤੇ ਕੋਈ ਦੁਖਦਾਈ ਰੰਜ ਵਾਲੀ ਗੱਲ ਨਹੀਂ ਹੋ ਸਕਦੀ। ਔਰ ਬਲਕੌਰ ਸਿੰਘ ਔਰ ਚਰਨ ਸਿੰਘ ਚਰਨ ਕੌਰ ਜੀ ਕਿਹੜੇ ਅਫਸਰ ਨੂੰ ਨਹੀਂ ਮਿਲੇ, ਕਿਹੜੇ ਮੰਤਰੀ ਨੂੰ ਨਹੀਂ ਮਿਲੇ, ਕਿਹੜੇ ਮੁੱਖ ਮੰਤਰੀ ਨੂੰ ਨਹੀਂ ਮਿਲੇ, ਕਿਹੜੇ ਪੁਲਿਸ ਵਾਲਿਆਂ ਨੂੰ ਨਹੀਂ ਮਿਲੇ, ਪਰ ਕੁਝ ਹੱਥ ਨਹੀਂ ਪਿਆ। ਔਰ ਜਿਹੜੇ ਇਹਨਾਂ ਨੇ ਚਾਰ ਤੋਂ ਪੰਜ ਨਾਮ ਪਰਿਵਾਰ ਨੇ ਲਿਖਾਏ ਪੁਲਿਸ ਨੂੰ, ਉਹਨਾਂ ਨੂੰ ਕਿਸੇ ਨੇ ਪੁੱਛਿਆ ਨਹੀਂ ਯਾਰ, ਉਹ ਦੋ ਸਾਲ ਦਾ ਇਨਵੈਸਟੀਗੇਟ ਹੀ ਨਹੀਂ ਕੀਤਾ। ਇੱਥੋਂ ਸਾਫ਼ ਹੋ ਗਿਆ ਕਿ ਮਨਸੂਬਾ ਪੰਜਾਬ ਸਰਕਾਰ ਦਾ ਅੰਦਰੋਂ ਦਿਲ ਦਿਲ ਮੈਲਾ ਹੈ ਔਰ ਇਨਸਾਫ ਦੇਣਾ ਨਹੀਂ ਚਾਹੁੰਦੇ। ਪਹਿਲੀ ਗੱਲ ਤਾਂ ਸ਼ਾਇਦ ਉਹ ਮਰਦਾ ਹੀ ਨਾ। ਮੈਨੂੰ ਬਲਕੌਰ ਸਿੰਘ ਜੀ ਨੇ ਦੱਸਿਆ ਕਿ ਜਿਹੜੀ ਇਲੈਕਸ਼ਨ ਤੋਂ ਬਾਅਦ ਚੁੱਪ ਚਪੀਤੇ ਸਿਕਿਉਰਿਟੀ ਤਾਂ ਵੈਸੇ ਚਲੀ ਗਈ ਸੀਗੀ, ਕਿਸੇ ਨੂੰ ਪਤਾ ਹੀ ਨਹੀਂ ਸੀਗਾ ਔਰ ਕੋਈ ਹਮਲਾ ਨਹੀਂ ਹੋਇਆ। ਪਰ ਜਦੋਂ ਇਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ, ਸਾਰਿਆਂ ਨੇ ਪਾਤਾ, ਭਗਵੰਤ ਮਾਨ ਨੇ ਆਫੀਸ਼ੀਅਲ ਪੇਜਸ ਤੇ, ਆ ਬਲਤੇਜ ਪੰਨੂ ਨੇ, ਚੌਵੀ ਘੰਟਿਆਂ 'ਚ ਗੈਂਗਸਟਰਾਂ ਨੇ ਮਾਰ ਦਿੱਤਾ। ਇਹਦਾ ਮਤਲਬ ਹੈ ਕਿ ਜਿਹੜਾ ਸੋਸ਼ਲ ਮੀਡੀਆ ਤੇ ਇਨਫੋਰਮੇਸ਼ਨ ਗਈ ਇਸ ਸਾਡੇ ਹੋਣਹਾਰ ਸ਼ੁਭਦੀਪ ਦੀ, ਉਹਦੇ ਕਰਕੇ ਇਹਦਾ ਕਤਲ ਹੋਇਆ। ਹੁਣ ਆਮ ਲੋਕਾਂ ਤੇ ਤਾਂ ਪੰਜ ਮਿੰਟ 'ਚ ਪਰਚਾ ਦਰਜ ਹੋ ਜਾਂਦਾ, IT act, ਫਲਾਨਾ ਐਕਟ, ਫਲਾਨਾ ਐਕਟ। ਮਾੜਾ ਜਿਹਾ ਕੋਈ ਟਵੀਟ ਕਰੇ ਕੇਜਰੀਵਾਲ ਦੇ ਖਿਲਾਫ, ਉਹਨੂੰ ਪੁਲਿਸ ਦਿੱਲੀੋਂ ਚੱਕਣ ਚੱਲ ਜਾਂਦੀ ਹੈ। ਕੋਈ ਮਾੜਾ ਜਿਹਾ Video ਪਾ ਦੇ, ਉਹਨਾਂ ਨੂੰ ਜੰਮੂ ਜੰਮੂ ਤੋਂ ਚੱਕਣ ਚੱਲ ਜਾਂਦੀ ਹੈ। ਇਸ ਬੰਦੇ ਦੀ ਸਾਰੀ ਇਨਫੋਰਮੇਸ਼ਨ ਸਿਕਿਉਰਿਟੀ ਵਿਡਰਾਲ ਦੀ ਸ਼ਰੇਆਮ ਸ਼ੇਅਰ ਕਰਕੇ ਦੱਸਿਆ ਗਿਆ ਕਿ ਹੁਣ ਚੱਕ ਦਿਓ ਕੰਮ, ਔਰ ਉਹਨਾਂ ਨੇ ਕਤਲ ਕਰ ਦਿੱਤਾ। ਔਰ ਕਾਤਲ ਜੇਲ੍ਹਾਂ ਵਿੱਚ ਵੀਆਈਪੀ ਟ੍ਰੀਟਮੈਂਟ, ਮੌਜਾਂ ਕਰ ਰਹੇ ਨੇ, ਇੰਟਰਵਿਊਆਂ ਦੇ ਰਹੇ ਨੇ, ਪਸੰਦੀਦਾ ਖਾਣੇ ਖਾ ਰਹੇ ਨੇ। ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾ ਰਿਹਾ ਇੰਡੀਆ ਦੀ ਸਟੇਟ ਵੱਲੋਂ ਵੀ ਔਰ ਸਾਡੇ ਆਪਣੇ ਭਗਵੰਤ ਦੀ ਸਟੇਟ ਵੱਲੋਂ ਵੀ। ਇਹਦੇ ਨਾਲੋਂ ਜ਼ਿਆਦਾ ਅਫਸੋਸ ਨਹੀਂ ਹੋ ਸਕਦਾ ਮੇਰੇ ਵੀਰੋ। ਆਹ ਦੇਖ ਲਓ ਕਿੱਦਾਂ ਲੋਕੀ ਹਰ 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 ਐਤਵਾਰ ਇੱਥੇ ਬੜੀ ਵੱਡੀ ਤਾਦਾਦ 'ਚ ਲੋਕੀ ਪਹੁੰਚ ਕੇ ਇਹ ਉਹਦਾ ਦੁੱਖ ਮਨਾਉਂਦੇ ਨੇ। ਪਤਾ ਨਹੀਂ ਭਗਵੰਤ ਦੇ ਮੰਤਰੀਆਂ ਨੂੰ, ਆ ਮੀਤ ਹੇਅਰ ਵਰਗੇ ਜਿਹੜੇ ਇਲੈਕਸ਼ਨਾਂ ਲੜਦੇ ਨੇ, ਇਹਨਾਂ ਨੂੰ ਕੀ ਸਵਾਦ ਆਉਂਦਾ। ਇੱਕ ਮੁੰਡਾ ਜੀਵਨ ਜੋਤ ਮਾਨਸਾ, ਉਹਦਾ ਚਲਾਨ ਵਿੱਚ ਨਾਮ ਹੈ ਔਰ ਉਹਦੀ ਐਲਓਸੀ ਖੁੱਲੀ ਹੋਈ ਹੈ ਕਿ ਉਹ ਬਾਹਰ ਨਹੀਂ ਜਾ ਸਕਦਾ। ਉਹਨੂੰ ਆਪਣੀ ਕੈਂਪੇਨ ਵਿੱਚ ਨਾਲ ਲਈ ਫਿਰਦੇ ਨੇ। ਕੀ ਕਹਿਣਾ ਚਾਹੁੰਦੇ ਨੇ ਕਿ ਅਸੀਂ ਤੁਹਾਡੇ ਜ਼ਖਮਾਂ ਦੇ ਉੱਤੇ ਲੂਣ ਛਿੜਕ ਰਹੇ ਹਾਂ? ਤੁਸੀਂ ਇਨਸਾਫ ਨਹੀਂ ਦੇਣਾ, ਉਹ ਇੱਕ ਅਲੱਗ ਗੱਲ ਹੈ, ਪਰ ਘੱਟੋ ਘੱਟ ਉਹਨਾਂ ਦੇ ਜਜ਼ਬਾਤਾਂ ਨੂੰ ਰੋਂਦੋ ਤਾਂ ਨਾ ਨਾ ਤੁਸੀਂ ਤਾਂ ਆਪਣੀ ਪੈਰ ਦੇ ਥੱਲੇ ਕੁਚਲ ਰਹੇ ਹੋ ਉਹਨਾਂ ਦੇ ਜਜ਼ਬਾਤਾਂ ਨੂੰ। ਉਹਨਾਂ ਦਾ ਪੁੱਤ ਸੀਗਾ। ਅੱਖਾਂ ਬੰਦ ਕਰਕੇ ਸੋਚੋ, ਅਗਰ ਤੁਹਾਡੇ ਪੁੱਤ ਨਾਲ ਇਹ ਹੋਇਆ ਹੁੰਦਾ ਤਾਂ ਤੁਸੀਂ ਕੀ ਕਰਦੇ? ਇਸ ਲਈ ਅਸੀਂ ਤਾਂ ਇਨਸਾਫ ਲੈ ਕੇ ਹਟਾਂਗੇ। ਉਹਦੀ ਵਾਹਿਗੁਰੂ ਦੀ ਅਦਾਲਤ ਵਿੱਚ ਦੇਰ ਤਾਂ ਹੋ ਸਕਦੀ ਹੈ, ਅੰਧੇਰ ਨਹੀਂ ਹੋਵੇਗਾ। ਜਿੱਦਣ ਪ੍ਰਮਾਤਮਾ ਮੌਕਾ ਦੇਵੇਗਾ, ਸਿੱਧੂ ਸ਼ੁਭਦੀਪ ਸਿੱਧੂ ਮੂਸੇਵਾਲੇ ਦਾ ਇੱਕ ਇੱਕ ਪਾਈ ਦਾ ਹਿਸਾਬ ਲਿਆ ਜਾਵੇਗਾ। ਇਹ ਪੰਜਾਬ ਦੀ ਸਪਿਰਿਟ ਹੈ, ਇਹ ਸਾਡੇ ਪੁਰਖਿਆਂ ਦਾ ਕਹਿਣਾ ਹੈ ਔਰ ਸਾਡੇ ਪੁਰਖੇ ਇਸੇ ਧਰਤੀ ਦੇ ਉੱਤੇ ਲੜਦੇ ਲੜਦੇ ਇਸ ਧਰਤੀ ਤੇ ਬਹੁਤ ਖੂਨ ਡੁੱਲਿਆ ਹੋਇਆ। ਇਸ ਕਰਕੇ ਕਤਰਾ ਕਤਰਾ ਸ਼ੁਭਦੀਪ ਸਿੱਧੂ ਮੂਸੇਵਾਲੇ ਦੇ ਖੂਨ ਦਾ ਹਿਸਾਬ ਅਵਸ਼ ਲਿਆ ਜਾਵੇਗਾ। ਮੇਰੀ ਵਾਹਿਗੁਰੂ ਦੇ ਚਰਨਾਂ 'ਚ ਇਹ ਅਰਦਾਸ ਹੈ ਕਿ ਸ਼ੁਭਦੀਪ ਦੀ ਆਤਮਾ ਨੂੰ ਆਤਮਿਕ ਸ਼ਾਂਤੀ ਮਿਲੇ, ਪਿੱਛੇ ਪਰਿਵਾਰ ਨੂੰ ਲੜਨ ਦੀ ਹਿੰਮਤ ਬਖਸ਼, ਉਹਨਾਂ ਨੂੰ ਤੁਰੇ ਜਾਣ ਦੀ ਹਿੰਮਤ ਬਖਸ਼ ਕੇ ਇਸ ਆਪਣੇ ਹੋਣਹਾਰ ਪੁੱਤ ਦਾ, ਪੰਜਾਬ ਦੇ ਪੁੱਤ ਦਾ ਉਹ ਇਨਸਾਫ ਲੈ ਕੇ ਤੇ ਫਿਰ ਸਾਨੂੰ ਸ਼ਾਂਤੀ ਮਿਲੇਗੀ। ਬਹੁਤ ਬਹੁਤ ਮੇਰੇ ਨਾਲ ਜੁੜਨ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸੁਖਪਾਲ ਸਿੰਘ ਜੀ ਖਹਿਰਾ, ਸੁਖਪਾਲ ਸਿੰਘ ਜੀ।
ਦੋਸਤੋ, ਰੋਸ, ਰੋਸ, ਰੋਸ।
ਅੱਜ ਅਸੀਂ ਸਾਡੇ ਵਿਸ਼ਵ ਪੱਧਰੀ ਹੋਣਹਾਰ ਸ਼ੁਭਦੀਪ ਸਿੱਧੂ ਮੂਸੇਵਾਲੇ ਦੇ ਪਿੰਡ ਪਹੁੰਚੇ ਹੋਏ ਆ। ਅੱਜ ਦੋ ਸਾਲ ਦੂਸਰੀ ਬਰਸੀ, ਗੁਰਦੁਆਰਾ ਸਾਹਿਬ ਮੱਥਾ ਟੇਕਿਆ, ਸਰਦਾਰ ਬਲਕੌਰ ਸਿੰਘ ਨੂੰ ਮਿਲੇ, ਸਾਡੀ ਭੈਣ ਚਰਨ ਕੌਰ ਨੂੰ ਮਿਲੇ, ਉਹਨਾਂ ਨਾਲ ਦੁੱਖ ਸਾਂਝਾ ਕੀਤਾ ਔਰ ਇੱਥੇ ਆਣ ਕੇ ਤੁਹਾਡੇ ਨਾਲ ਰੋਸ ਸਾਂਝਾ ਕਰਨ ਵਾਸਤੇ ਆਏ ਆ। ਬੜੇ ਅਫਸੋਸ ਦੀ ਗੱਲ ਹੈ ਕਿ ਸਾਡੇ ਪੰਜਾਬ ਦੀ ਧਰਤੀ ਤੇ ਸਾਡਾ ਪੰਜਾਬ ਦਾ ਹੀਰਾ ਮਾਰਿਆ ਗਿਆ, ਕਤਲ ਕਰ ਦਿੱਤਾ ਗਿਆ, ਪਰ ਦੋ ਸਾਲ ਬੀਤ ਜਾਣ ਤੋਂ ਬਾਅਦ ਵੀ ਇਨਸਾਫ ਨਹੀਂ ਮਿਲ ਸਕਿਆ। ਇਹਦੇ ਨਾਲੋਂ ਵੱਡਾ ਅਨਿਆਏ, ਇਹਦੇ ਨਾਲੋਂ ਵੱਡਾ ਮੈਂ ਸਮਝਦਾ ਕਿ ਪੰਜਾਬ ਵਾਸਤੇ ਕੋਈ ਦੁਖਦਾਈ ਰੰਜ ਵਾਲੀ ਗੱਲ ਨਹੀਂ ਹੋ ਸਕਦੀ। ਔਰ ਬਲਕੌਰ ਸਿੰਘ ਔਰ ਚਰਨ ਸਿੰਘ ਚਰਨ ਕੌਰ ਜੀ ਕਿਹੜੇ ਅਫਸਰ ਨੂੰ ਨਹੀਂ ਮਿਲੇ, ਕਿਹੜੇ ਮੰਤਰੀ ਨੂੰ ਨਹੀਂ ਮਿਲੇ, ਕਿਹੜੇ ਮੁੱਖ ਮੰਤਰੀ ਨੂੰ ਨਹੀਂ ਮਿਲੇ, ਕਿਹੜੇ ਪੁਲਿਸ ਵਾਲਿਆਂ ਨੂੰ ਨਹੀਂ ਮਿਲੇ, ਪਰ ਕੁਝ ਹੱਥ ਨਹੀਂ ਪਿਆ। ਔਰ ਜਿਹੜੇ ਇਹਨਾਂ ਨੇ ਚਾਰ ਤੋਂ ਪੰਜ ਨਾਮ ਪਰਿਵਾਰ ਨੇ ਲਿਖਾਏ ਪੁਲਿਸ ਨੂੰ, ਉਹਨਾਂ ਨੂੰ ਕਿਸੇ ਨੇ ਪੁੱਛਿਆ ਨਹੀਂ ਯਾਰ, ਉਹ ਦੋ ਸਾਲ ਦਾ ਇਨਵੈਸਟੀਗੇਟ ਹੀ ਨਹੀਂ ਕੀਤਾ। ਇੱਥੋਂ ਸਾਫ਼ ਹੋ ਗਿਆ ਕਿ ਮਨਸੂਬਾ ਪੰਜਾਬ ਸਰਕਾਰ ਦਾ ਅੰਦਰੋਂ ਦਿਲ ਦਿਲ ਮੈਲਾ ਹੈ ਔਰ ਇਨਸਾਫ ਦੇਣਾ ਨਹੀਂ ਚਾਹੁੰਦੇ। ਪਹਿਲੀ ਗੱਲ ਤਾਂ ਸ਼ਾਇਦ ਉਹ ਮਰਦਾ ਹੀ ਨਾ। ਉਹਨੂੰ ਬਲਕੌਰ ਸਿੰਘ ਜੀ ਨੇ ਦੱਸਿਆ ਕਿ ਜਿਹੜੀ ਇਲੈਕਸ਼ਨ ਤੋਂ ਬਾਅਦ ਚੁੱਪ ਚਪੀਤੇ ਸਿਕਿਉਰਿਟੀ ਤਾਂ ਵੈਸੇ ਚਲੇ ਗਈ ਸੀਗੀ, ਕਿਸੇ ਨੂੰ ਪਤਾ ਹੀ ਨਹੀਂ ਸੀਗਾ ਔਰ ਕੋਈ ਹਮਲਾ ਨਹੀਂ ਹੋਇਆ। ਪਰ ਜਦੋਂ ਇਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ, ਸਾਰਿਆਂ ਨੇ ਪਾਤਾ, ਭਗਵੰਤ ਮਾਨ ਨੇ ਆਫੀਸ਼ੀਅਲ ਪੇਜਸ ਤੇ, ਆ ਬਲਤੇਜ ਪੰਨੂ ਨੇ, ਚੌਵੀ ਘੰਟਿਆਂ 'ਚ ਗੈਂਗਸਟਰਾਂ ਨੇ ਮਾਰ ਦਿੱਤਾ। ਇਹਦਾ ਮਤਲਬ ਹੈ ਕਿ ਜਿਹੜਾ ਸੋਸ਼ਲ ਮੀਡੀਆ ਤੇ ਇਨਫੋਰਮੇਸ਼ਨ ਗਈ ਇਸ ਸਾਡੇ ਹੋਣਹਾਰ ਸ਼ੁਭਦੀਪ ਦੀ, ਉਹਦੇ ਕਰਕੇ ਇਹਦਾ ਕਤਲ ਹੋਇਆ। ਹੁਣ ਆਮ ਲੋਕਾਂ ਤੇ ਤਾਂ ਪੰਜ ਮਿੰਟ 'ਚ ਪਰਚਾ ਦਰਜ ਹੋ ਜਾਂਦਾ, IT act, ਫਲਾਨਾ ਐਕਟ, ਫਲਾਨਾ ਐਕਟ। ਮਾੜਾ ਜਿਹਾ ਕੋਈ ਟਵੀਟ ਕਰੇ ਕੇਜਰੀਵਾਲ ਦੇ ਖਿਲਾਫ, ਉਹਨੂੰ ਪੁਲਿਸ ਦਿੱਲੀੋਂ ਚੱਕਣ ਚੱਲ ਜਾਂਦੀ ਹੈ। ਕੋਈ ਮਾੜਾ ਜਿਹਾ Video ਪਾ ਦੇ, ਉਹਨਾਂ ਨੂੰ ਜੰਮੂ ਜੰਮੂ ਤੋਂ ਚੁੱਕਣ ਚੱਲ ਜਾਂਦੀ ਹੈ। ਇਸ ਬੰਦੇ ਦੀ ਸਾਰੀ ਇਨਫੋਰਮੇਸ਼ਨ ਸਿਕਿਉਰਿਟੀ ਵਿਡਰਾਲ ਦੀ ਸ਼ਰੇਆਮ ਸ਼ੇਅਰ ਕਰਕੇ ਦੱਸਿਆ ਗਿਆ ਕਿ ਹੁਣ ਚੱਕ ਦਿਓ ਕੰਮ, ਔਰ ਉਹਨਾਂ ਨੇ ਕਤਲ ਕਰ ਦਿੱਤਾ। ਔਰ ਕਾਤਲ ਜੇਲ੍ਹਾਂ ਵਿੱਚ ਵੀਆਈਪੀ ਟ੍ਰੀਟਮੈਂਟ ਮੌਜਾਂ ਕਰ ਰਹੇ ਨੇ, ਇੰਟਰਵਿਊਆਂ ਦੇ ਰਹੇ ਨੇ, ਪਸੰਦੀਦਾ ਖਾਣੇ ਖਾ ਰਹੇ ਨੇ, ਉਹਨਾਂ ਨੂੰ ਪ੍ਰੋਟੈਕਟ ਕੀਤਾ ਜਾ ਰਿਹਾ ਇੰਡੀਆ ਦੀ ਸਟੇਟ ਵੱਲੋਂ ਵੀ ਔਰ ਸਾਡੇ ਆਪਣੇ ਭਗਵੰਤ ਦੀ ਸਟੇਟ ਵੱਲੋਂ ਵੀ। ਇਹਦੇ ਨਾਲੋਂ ਜ਼ਿਆਦਾ ਅਫਸੋਸ ਨਹੀਂ ਹੋ ਸਕਦਾ ਮੇਰੇ ਵੀਰੋ। ਆਹ ਦੇਖ ਲਓ ਕਿੱਦਾਂ ਲੋਕੀ ਹਰ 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 ਐਤਵਾਰ ਇੱਥੇ ਬੜੀ ਵੱਡੀ ਤਾਦਾਦ 'ਚ ਲੋਕੀ ਪਹੁੰਚ ਕੇ ਇਹ ਉਹਦਾ ਦੁੱਖ ਮਨਾਉਂਦੇ ਨੇ। ਪਤਾ ਨਹੀਂ ਭਗਵੰਤ ਦੇ ਮੰਤਰੀਆਂ ਨੂੰ, ਆ ਮੀਤ ਹੇਅਰ ਵਰਗੇ ਜਿਹੜੇ ਇਲੈਕਸ਼ਨਾਂ ਲੜਦੇ ਨੇ, ਇਹਨਾਂ ਨੂੰ ਕੀ ਸਵਾਦ ਆਉਂਦਾ। ਇੱਕ ਮੁੰਡਾ ਜੀਵਨ ਜੋਤ ਮਾਨਸਾ, ਉਹਦਾ ਚਲਾਨ ਵਿੱਚ ਨਾਮ ਹੈ।
ਔਰ ਉਹਦੀ ਐਲਓਸੀ ਖੁੱਲੀ ਹੋਈ ਹੈ ਕਿ ਉਹ ਬਾਹਰ ਨਹੀਂ ਜਾ ਸਕਦਾ, ਉਹਨੂੰ ਆਪਣੀ ਕੈਂਪੇਨ ਵਿੱਚ ਨਾਲ ਲਈ ਫਿਰਦੇ ਨੇ। ਕੀ ਕਹਿਣਾ ਚਾਹੁੰਦੇ ਨੇ ਕਿ ਅਸੀਂ ਤੁਹਾਡੇ ਜ਼ਖਮਾਂ ਦੇ ਉੱਤੇ ਲੂਣ ਛਿੜਕ ਰਹੇ ਹਾਂ? ਤੁਸੀਂ ਇਨਸਾਫ ਨਹੀਂ ਦੇਣਾ, ਉਹ ਇੱਕ ਅਲੱਗ ਗੱਲ ਹੈ, ਪਰ ਘੱਟੋ ਘੱਟ ਉਹਨਾਂ ਦੇ ਜਜ਼ਬਾਤਾਂ ਨੂੰ ਰੌਂਦੋ ਤਾਂ ਨਾ ਨਾ ਤੁਸੀਂ ਤਾਂ ਆਪਣੀ ਪੈਰ ਦੇ ਥੱਲੇ ਕੁਚਲ ਰਹੇ ਹੋ ਉਹਨਾਂ ਦੇ ਜਜ਼ਬਾਤਾਂ ਨੂੰ। ਉਹਨਾਂ ਦਾ ਪੁੱਤ ਸੀਗਾ। ਅੱਖਾਂ ਬੰਦ ਕਰਕੇ ਸੋਚੋ, ਅਗਰ ਤੁਹਾਡੇ ਪੁੱਤ ਨਾਲ ਇਹ ਹੋਇਆ ਹੁੰਦਾ ਤਾਂ ਤੁਸੀਂ ਕੀ ਕਰਦੇ? ਇਸ ਲਈ ਅਸ- ਅਸੀਂ ਤਾਂ ਇਨਸਾਫ ਲੈ ਕੇ ਹਟਾਂਗੇ। ਉਹਦੀ ਵਾਹਿਗੁਰੂ ਦੀ ਅਦਾਲਤ ਵਿੱਚ ਦੇਰ ਤਾਂ ਹੋ ਸਕਦੀ ਹੈ, ਅੰਧੇਰ ਨਹੀਂ ਹੋਵੇਗਾ। ਜਿੱਦਣ ਪ੍ਰਮਾਤਮਾ ਮੌਕਾ ਦੇਵੇਗਾ, ਸਿੱਧੂ ਸ਼ੁਭਦੀਪ ਸਿੱਧੂ ਮੂਸੇਵਾਲੇ ਦਾ ਇੱਕ ਇੱਕ ਪਾਈ ਦਾ ਹਿਸਾਬ ਲਿਆ ਜਾਵੇਗਾ। ਇਹ ਪੰਜਾਬ ਦੀ ਸਪਿਰਿਟ ਹੈ, ਇਹ ਸਾਡੇ ਪੁਰਖਿਆਂ ਦਾ ਅਹ, ਕਹਿਣਾ ਹੈ ਔਰ ਸਾਡੇ ਪੁਰਖੇ ਅਹ, ਇਸੇ ਧਰਤੀ ਦੇ ਉੱਤੇ ਲੜਦੇ ਲੜਦੇ ਇਸ ਧਰਤੀ ਤੇ ਬਹੁਤ ਖੂਨ ਡੁੱਲਿਆ ਹੋਇਆ। ਇਸ ਕਰਕੇ ਕਤਰਾ ਕਤਰਾ ਸ਼ੁਭਦੀਪ ਸਿੱਧੂ ਮੂਸੇਵਾਲੇ ਦੇ ਖੂਨ ਦਾ ਹਿਸਾਬ ਅਵਸ਼ ਲਿਆ ਜਾਵੇਗਾ। ਮੇਰੀ ਵਾਹਿਗੁਰੂ ਦੇ ਚਰਨਾਂ 'ਚ ਇਹ ਅਰਦਾਸ ਹੈ ਕਿ ਸ਼ੁਭਦੀਪ ਦੀ ਆਤਮਾ ਨੂੰ ਆਤਮਿਕ ਸ਼ਾਂਤੀ ਮਿਲੇ, ਪਿੱਛੇ ਪਰਿਵਾਰ ਨੂੰ ਲੜਨ ਦੀ ਹਿੰਮਤ ਬਖਸ਼, ਉਹਨਾਂ ਨੂੰ ਤੁਰੇ ਜਾਣ ਦੀ ਹਿੰਮਤ ਬਖਸ਼ ਕੇ ਇਸ ਆਪਣੇ ਹੋਣਹਾਰ ਪੁੱਤ ਦਾ, ਪੰਜਾਬ ਦੇ ਪੁੱਤ ਦਾ ਉਹ ਇਨਸਾਫ ਲੈ ਕੇ ਤੇ ਫਿਰ ਸਾਨੂੰ।